ਦੇਖੋ ਕੀ ਕਹਿਣੈ ਤਿੰਨ ਤਲਾਕ ਦੇ ਲੋਕ ਸਭਾ ਵਿੱਚ ਪਾਸ ਹੋਣ ਉੱਤੇ MalerKotla ਦੇ ਮੁਸਲਿਮ ਮਰਦਾਂ ਤੇ ਔਰਤਾਂ ਦਾ। ਕੇਂਦਰ ਦੀ ਮੋਦੀ ਸਰਕਾਰ ਵੱਲੋਂ Triple Talaq ਦਾ ਬਿੱਲ ਲੋਕ ਸਭਾ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਹੋਈ VOTING ਦੌਰਾਨ ਬਿੱਲ ਨੂੰ ਪਾਸ ਕਰ ਦਿੱਤਾ ਗਿਆ ਅਤੇ ਹੁਣ ਇਹ ਬਿੱਲ ਰਾਜ ਸਭਾ ਵਿੱਚ ਪਾਸ ਹੋਣ ਲਈ ਭੇਜਿਆ ਜਾਵੇਗਾ। ਲੋਕ ਸਭਾ ਵਿੱਚ ਬਿੱਲ ਪੇਸ਼ ਹੋਣ ਤੋਂ ਬਾਅਦ ਮੁਸਲਿਮ ਫੈਡਰੇਸ਼ਨ ਪੰਜਾਬ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਫੌਰੀ Triple Talaq ਦੇਣਾ ਮੰਨਿਆ ਹੀ ਨਹੀਂ ਜਾਵੇਗਾ ਤਾਂ ਫਿਰ ਇਸ ਦੀ ਸਜ਼ਾ ਕਿਉਂ? MalerKotla ਦੇ ਲੋਕ ਇਸ ਨੂੰ ਮੰਨਣ ਲਈ ਤਿਆਰ ਨਹੀਂ ਹਨ ਅਤੇ ਸੰਘਰਸ਼ ਕਰਨ ਦੀ ਚੇਤਾਵਨੀ ਦੇ ਰਹੇ ਹਨ।
ਜੋ ਇਹ ਬਿੱਲ ਪਾਸ ਕੀਤਾ ਗਿਆ ਕੱਲ੍ਹ ਲੋਕ ਸਭਾ ਦੇ ਵਿੱਚ, ਇਹ ਬਿਲਕੁਲ ਹੀ ਟੋਟਲੀ ਇਹ ਟਾਰਗੇਟ ਕੀਤਾ ਗਿਆ ਮੁਸਲਮਾਨਾਂ ਨੂੰ। ਇਹ ਜਾਣਬੁੱਝ ਕੇ ਸਾਡੇ ਜੋ ਸ਼ਰੀਅਤ ਦੇ ਵਿੱਚ ਦਖਲਅੰਦਾਜ਼ੀ ਕਰਨ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤੇ ਜੋ ਕਾਨੂੰਨ ਵੀ ਇਹਨਾਂ ਨੇ ਬਣਾਇਆ ਬਹੁਤ ਹੀ, ਉਹਦੇ ਵਿੱਚ ਤੁਸੀਂ ਦੇਖੋ, ਇਹਨਾਂ ਨੇ ਕਿਹਾ ਕਿ ਅਗਰ ਕੋਈ ਇੰਸਟੈਂਟ ਤਿੰਨ ਤਲਾਕ ਦਿੰਦਾ ਤਾਂ ਉਹਨੂੰ 3 ਸਾਲ ਦੀ ਸਜ਼ਾ ਹੈ। ਤਾਂ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਕਿ ਜਦੋਂ ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਤਲਾਕ ਮੰਨਿਆ ਨਹੀਂ ਜਾਣਾ, ਇੰਸਟੈਂਟ ਤਿੰਨ ਤਲਾਕ ਦੇ ਉੱਪਰ ਰੋਕ ਹੈ ਸੁਪਰੀਮ ਕੋਰਟ ਵੱਲੋਂ, ਠੀਕ ਹੈ ਜੀ। ਇੰਸਟੈਂਟ ਤਿੰਨ ਤਲਾਕ ਅਗਰ ਮੰਨਿਆ ਹੀ ਨਹੀਂ ਜਾਣਾ ਤਾਂ 3 ਸਾਲ ਦੀ ਸਜ਼ਾ ਕਾਹਦੀ ਹੈ? ਅਗਰ ਇਹਦੇ ਉੱਪਰ ਕਲੀਅਰ ਨਹੀਂ ਹੈ ਕਿ ਉਹ ਤਲਾਕ ਮੰਨਿਆ ਜਾਊਗਾ, ਇੰਸਟੈਂਟ ਤਿੰਨ ਤਲਾਕ ਅਗਰ ਕੋਈ ਦਿੰਦਾ, ਇੱਕ ਵਾਰ ਦੇ ਵਿੱਚ ਉਹਨੇ ਤਲਾਕ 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 ਕਹਿ ਕੇ ਅਗਰ ਤਲਾਕ ਦੇ ਦਿੱਤਾ ਤਾਂ ਕੀ ਉਹ ਤਲਾਕ ਮੰਨਿਆ ਜਾਊਗਾ? ਅਗਰ ਉਹ ਮੰਨਿਆ ਹੀ ਨਹੀਂ ਜਾਣਾ ਤਾਂ ਫਿਰ ਇਹਦੇ ਵਿੱਚ ਸਜ਼ਾ ਦੀ ਪ੍ਰੋਵੀਜ਼ਨ ਕਾਹਦੇ ਲਈ ਰੱਖੀ ਗਈ ਹੈ? ਇੱਕ ਤਾਂ ਇਹ ਕਲੀਅਰ ਨਹੀਂ ਹੈ ਪੁਆਇੰਟ ਇਹਦੇ ਵਿੱਚ। ਦੂਸਰਾ, ਇਹ ਸਾਡੀ ਜਿਹੜੀ ਧਾਰਮਿਕ ਆਜ਼ਾਦੀ ਹੈ ਉਹਦੇ 'ਤੇ ਬਿਲਕੁਲ ਹਮਲਾ ਹੈ, ਠੀਕ ਹੈ। ਜੋ ਸੁਪਰੀਮ ਕੋਰਟ ਦੀ, ਮਾਨਯੋਗ ਸੁਪਰੀਮ ਕੋਰਟ ਦੀ ਜੋ ਜੱਜਮੈਂਟ ਸੀਗੀ ਉਹ ਵੀ ਮੈਂ ਪੜ੍ਹੀ, ਉਹਦੇ ਵਿੱਚ ਵੀ ਉਹਨਾਂ ਨੇ ਕਾਫੀ ਜ਼ਿਆਦਾ ਉਹਦੇ ਵਿੱਚ ਰੈਫਰੈਂਸਿਸ ਦੇ ਕੇ, ਕੁਰਾਨ ਦੇ ਵੀ ਰੈਫਰੈਂਸ ਦੇ ਕੇ ਉਹਨਾਂ ਨੇ ਇਹੀ ਗੱਲ ਲਿਖੀ ਹੈ ਕਿ ਜੋ ਇੰਸਟੈਂਟ ਤਿੰਨ ਤਲਾਕ ਹੈ ਇਹਦਾ ਸ਼ਰੀਅਤ ਦੇ ਵਿੱਚ ਕੋਈ ਵੀ ਹਿੱਸਾ ਨਹੀਂ ਹੈ, ਇਸ ਲਈ ਇਹਦੇ ਉੱਪਰ ਰੋਕ ਲੱਗ ਰਹੀ ਹੈ। ਮਗਰ ਉਹਨਾਂ ਨੇ ਨਾਲ ਇਹ ਵੀ ਕਿਹਾ ਵੀ ਇਹਦੇ ਨਾਲ ਅਸੀਂ ਵੀ ਮੁਸਲਿਮ ਦੇ ਜਿਹੜੇ ਪਰਸਨਲ ਲਾਜ਼ ਨੇ ਉਹਨਾਂ ਦੇ ਵਿੱਚ ਕੋਈ ਛੇੜਛਾੜ ਨਾ ਕੀਤੀ ਜਾਵੇ ਔਰ ਉਹਨਾਂ ਦੇ ਓਪੀਨੀਅਨ ਨਾਲ ਸ਼ਰੀਅਤ ਦੀ ਰੋਸ਼ਨੀ ਦੇ ਵਿੱਚ ਹੀ ਦੂਸਰਾ ਜਿਹੜਾ ਕਾਨੂੰਨ ਹੈ ਇਹ ਬਣਨਾ ਚਾਹੀਦਾ ਸੀਗਾ। ਮਗਰ ਇਹਨਾਂ ਨੇ ਕੋਈ ਉਹਦਾ ਓਪੀਨੀਅਨ ਨਹੀਂ ਲਿਆ, ਕੋਈ ਸ਼ਰੀਅਤ ਦੀ ਰੋਸ਼ਨੀ ਦੇ ਵਿੱਚ ਇਹ ਕਾਨੂੰਨ ਨਹੀਂ ਦੂਸਰਾ ਜਿਹੜਾ ਹੁਣ ਇਹਨਾਂ ਨੇ ਬਣਾਇਆ 3 ਸਾਲ ਦੀ ਸਜ਼ਾ ਦਾ ਪ੍ਰੋਵੀਜ਼ਨ ਰੱਖ ਕੇ, ਇਹ ਬਿਲਕੁਲ ਹੀ ਇਹਨਾਂ ਨੇ ਅਗੇਂਸਟ ਸ਼ਰੀਅਤ ਦੇ ਜਾ ਕੇ ਯਾਨੀ ਕਿ ਸਾਰੀ ਇਹ ਦਖਲਅੰਦਾਜ਼ੀ ਹੈ, ਕਲੀਅਰ ਦਖਲਅੰਦਾਜ਼ੀ ਹੈ, ਇਹ ਸਾਫ਼ ਇੱਥੋਂ ਜ਼ਾਹਿਰ ਹੁੰਦਾ। ਅਗਰ ਇਹਨਾਂ ਨੂੰ ਮੁਸਲਿਮ ਔਰਤਾਂ ਦੀ ਇੰਨੀ ਜ਼ਿਆਦਾ ਫਿਕਰ ਹੈ, ਨਾਰੀ ਸਸ਼ਕਤੀਕਰਨ ਦਾ ਜਿਹੜਾ ਨਾਰਾ ਲਗਾ ਰਹੇ ਨੇ, ਅਗਰ ਮੁਸਲਿਮ ਔਰਤਾਂ ਨੂੰ ਇਹਨਾਂ ਨੇ ਇੰਪਾਵਰਮੈਂਟ ਦੇਣੀ ਹੈ ਤਾਂ ਇਹਨਾਂ ਲਈ ਕਾਲਜ ਕਿਉਂ ਨਹੀਂ ਖੋਲ੍ਹ ਰਹੇ, ਇਹਨਾਂ ਨੂੰ ਰਿਜ਼ਰਵੇਸ਼ਨ ਕਿਉਂ ਨਹੀਂ ਦੇ ਰਹੇ? ਅਗਰ ਕੋਈ ਵੀ ਐਸੀ ਗੱਲ ਸਾਹਮਣੇ ਆਉਂਦੀ ਹੈ ਤਾਂ ਇਨਸ਼ਾਅੱਲਾ ਅਸੀਂ ਉਹਦੇ ਲਈ ਪ੍ਰੋਟੈਸਟ ਕਰਾਂਗੇ। ਅਸੀਂ ਜੋ ਵੀ ਸੰਘਰਸ਼ ਹੋਊਗਾ, ਅਸੀਂ ਕਿਸੇ ਕੀਮਤ ਦੇ ਉੱਪਰ ਕਿਸੇ ਸਰਕਾਰ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਅਸੀਂ ਕਿਸੇ ਵੀ ਤਰੀਕੇ ਦੀ ਕੋਈ ਦਖਲਅੰਦਾਜ਼ੀ ਸ਼ਰੀਅਤ ਦੇ ਵਿੱਚ, ਆਪਣੀ ਮੁਸਲਿਮ ਪਰਸਨਲ ਲਾਜ਼ ਦੇ ਵਿੱਚ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਪਰੰਤੂ ਕੁਝ ਮੁਸਲਿਮ ਮਹਿਲਾਵਾਂ ਅਜਿਹੀਆਂ ਵੀ ਹਨ ਜਿਨ੍ਹਾਂ ਨੇ ਇਸ ਬਿੱਲ ਨੂੰ ਜਾਇਜ਼ ਦੱਸਦਿਆਂ ਔਰਤਾਂ ਦੇ ਹੱਕ ਵਾਲਾ ਦੱਸਿਆ।
ਤਿੰਨ ਤਲਾਕ ਜਿਹੜੇ ਇਕੱਠੇ ਦੇ ਦਿੰਦੇ ਸੀਗੇ, ਉਹ ਤਿੰਨ ਤਲਾਕਾਂ ਬਾਰੇ ਅੱਜ ਜਿਹੜਾ ਫੈਸਲਾ ਕੀਤਾ ਬਹੁਤ ਵਧੀਆ ਕੀਤਾ। ਨਹੀਂ ਤਾਂ ਇਕੱਠੇ ਤਿੰਨ ਤਲਾਕ ਦੇ ਕੇ ਔਰਤ ਨੂੰ ਬੇਕਾਰ ਕਰ ਦਿੰਦੇ ਸੀਗੇ, ਇਕੱਠੇ ਤਲਾਕ ਦੇ ਦਿੰਦੇ ਸੀ। ਜਿਹੜੇ ਇਸ ਤਰ੍ਹਾਂ ਕਰਦੇ ਨੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕਿੰਨਾ ਕੁ ਜਿਹੜਾ ਪਰੇਸ਼ਾਨ ਜਿਹੜੀਆਂ ਹੁੰਦੀਆਂ ਤੀਆਂ ਔਰਤਾਂ ਜੀ, ਤੇ ਖਾਸ ਕਰਕੇ ਉਹਨਾਂ ਦੇ ਜਿਹੜੇ ਬੱਚੇ ਸੀ?
ਔਰਤਾਂ ਵੀ ਬਹੁਤ ਪਰੇਸ਼ਾਨ ਹੁੰਦੀਆਂ ਸੀ, ਬੱਚੇ ਵੀ ਪਰੇਸ਼ਾਨ ਹੁੰਦੇ ਸੀਗੇ। ਇੱਕੋ ਲਖਤ ਤਿੰਨ ਤਲਾਕ ਦੇ ਦਿੰਦੇ ਸੀ। ਔਰਤ ਦਾ ਕੋਈ ਆਪਦਾ ਉਹ ਨਹੀਂ ਸੀਗਾ, ਮਰਦ ਤਲਾਕ ਦੇ ਕੇ ਪਰਾਂ ਹੁੰਦਾ ਸੀਗਾ।
ਜੇ ਜ਼ਿੰਦਗੀ ਲਾਇਆ ਜਾਵੇ ਤਾਂ ਉਹਨਾਂ ਦੀ ਕਿੰਨੀ ਕੁ ਔਖੀ ਜਿਹੜੀ ਉਹ ਕੱਟਦੀ ਹੈ ਜੀ?
ਉਹ ਔਰਤ ਦੀ ਜ਼ਿੰਦਗੀ ਤਾਂ ਔਖੀ ਹੈ, ਜਦੋਂ ਅੱਗੇ ਵੀ ਜਾਂਦੀ ਹੈ, ਅੱਗੇ ਜਾਂਦਿਆਂ ਨੂੰ ਕਿਹੜਾ ਐਂ ਕਹਿੰਦੇ ਨੇ, ਤਲਾਕ ਤਾਂ ਮਰਦ ਦੇ ਦਿੰਦਾ, ਔਰਤ ਨੂੰ ਭੁਗਤਣਾ ਪੈਂਦਾ।
ਜਦੋਂ ਅੱਗੇ ਵਿਆਹ ਵੀ ਹੁੰਦਾ, ਉਦੋਂ ਵੀ ਤਾਨੇ ਮੈਨੇ?
ਤਾਨੇ ਮਿਹਣੇ ਦਿੰਦੇ ਨੇ। ਜਦੋਂ ਅੱਗੇ ਉਹ ਔਰਤ ਦਾ ਅੱਗੇ ਵਿਆਹ ਹੁੰਦਾ, ਤਾਨੇ ਮਿਹਣੇ ਦਿੰਦੇ ਨੇ। ਮਰਦ ਨੇ ਤਲਾਕ ਦਿੱਤਾ ਹੁੰਦਾ, ਔਰਤ ਨੂੰ ਭੁਗਤਣਾ ਪੈਂਦਾ ਸਾਰਾ।
ਅੱਛਾ, ਜਿਹੜਾ ਬੱਚਿਆਂ ਦਾ ਭਵਿੱਖ ਆ ਉਹ ਕੀ ਹੁੰਦਾ?
ਬੱਚਿਆਂ ਦਾ ਭਵਿੱਖ ਖਰਾਬ ਹੋ ਜਾਂਦਾ। ਉਹ ਬੱਚੇ ਔਰਤ ਲੈ ਕੇ ਅੱਗੇ ਜਾਂਦੀ ਹੈ ਤਾਂ ਉਹ ਬਾਪ ਉਹਨੂੰ ਉਹ ਪਿਆਰ ਤਾਂ ਦਿੰਦਾ ਨਹੀਂ ਉਹ ਬੱਚਿਆਂ ਨੂੰ। ਔਰਤ ਵਾਸਤੇ ਬਹੁਤ ਮੁਸ਼ਕਿਲ ਹੈ।
ਖੁਸ਼ੀ ਦੀ ਗੱਲ ਹੈ ਜੀ ਅੱਜ।
ਖੁਸ਼ੀ ਦੀ ਗੱਲ ਅੱਜ ਜਿਹੜੇ ਕਹਿੰਦੇ ਨੇ ਲੋਕ ਸਭਾ ਦੇ ਵਿੱਚ ਬਿੱਲ ਪਾਸ ਹੋਇਆ ਤਿੰਨ ਤਲਾਕਾਂ ਬਾਰੇ, ਜਿਹੜਾ ਬਿੱਲ ਪਾਸ ਹੋਇਆ, ਤਿੰਨ ਤਲਾਕ ਇਕੱਠੇ ਦੇ ਦਿੰਦੇ ਸੀ, ਇਹ ਬਹੁਤ ਸ਼ਲਾਘਾਯੋਗ ਫੈਸਲਾ ਹੋਇਆ।
ਇਹ ਜੀ ਸੁਣਾਈ ਹੋਣੀ ਚਾਹੀਦੀ ਹੈਗੀ ਔਰਤਾਂ ਦੀ। ਇਹ ਕੋਈ ਸੁਣਦੇ ਨਹੀਂ ਹੈਗੇ। ਇਹ ਤਲਾਕ ਤਲਾਕ ਕਹਿ ਕੇ ਤਲਾਕ ਕਰ ਦਿੰਦੇ ਨੇਗੇ। ਇਹਨਾਂ ਨੇ ਝੰਡ ਬਣਾਏ ਹੋਏ ਨੇਗੇ ਹੁਣ ਤਲਾਕ ਦੇ, ਵੀ ਇਹ ਰੋਕਣਾ ਚਾਹੀਦਾ ਗਾ ਇਹ ਕਾਨੂੰਨ ਦੇ ਹਿਸਾਬ ਨਾਲ। ਹਾਂਜੀ, ਜਿਹੜੀ ਸਰਕਾਰ ਹੁਣ ਔਰਤਾਂ ਵਾਸਤੇ ਕਾਨੂੰਨ ਬਣਾਇਆ ਗਾ, ਉਹ ਬਹੁਤ ਵਧੀਆ ਬਣਾਇਆ ਗਾ। ਤਿੰਨ ਤਲਾਕ ਇਕੱਠੇ ਹੋਣੇ ਨਹੀਂ ਚਾਹੀਦੇ। ਇਹ ਵੀ ਹੁਣ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ, ਜਿਹੜੇ ਇਕੱਠੇ ਤਿੰਨ ਤਲਾਕ ਦਿੰਦੇ ਨੇਗੇ ਜੀ। ਜਿਹੜਾ ਸਰਕਾਰ ਨੇ ਕਾਨੂੰਨ ਪਾਸ ਕੀਤਾ, ਇਹਦਾ ਬਹੁਤ ਫਾਇਦਾ ਹੋਇਆ ਜੀ।
ਇਸ ਮੌਕੇ ਨੌਰੀਨ ਅਸ਼ਰਫ, ਲਾਇਬ੍ਰੇਰੀਅਨ, ਪੰਜਾਬ ਉਰਦੂ ਅਕੈਡਮੀ ਨੇ ਕਿਹਾ ਕਿ ਫੌਰੀ Triple Talaq ਬਾਰੇ ਲੋਕ ਸਭਾ ਵਿੱਚ ਜੋ ਬਿੱਲ ਪਾਸ ਕੀਤਾ ਗਿਆ ਹੈ, ਉਹ ਔਰਤਾਂ ਦੇ ਹੱਕ ਵਿੱਚ ਨਹੀਂ ਹੈ।
ਦੇਖੋ, ਤਿੰਨ ਵਾਰ ਤਲਾਕ ਇੱਕ ਵਾਰੀ ਦੇ ਵਿੱਚ, ਇਹ ਤਾਂ ਵੈਸੇ ਹੈ ਹੀ ਨਹੀਂ ਸਹੀ। ਇਸਲਾਮਿਕ ਤੌਰ 'ਤੇ ਵੀ ਦੇਖੀਏ, ਇਹ ਚੀਜ਼ ਹੈ ਹੀ ਨਹੀਂ ਹੈ। ਅਤੇ ਦੂਸਰੇ ਪਾਸੇ ਅਸੀਂ ਦੇਖੀਏ ਕਿ ਸਰਕਾਰ ਇਹਦੇ ਵਿੱਚ ਇਨਵੋਲਵ ਹੋ ਰਹੀ ਹੈ। ਇਹ ਇੱਕ ਤਰ੍ਹਾਂ ਨਾਲ ਸਾਨੂੰ ਜੋ ਕੌਂਸਟੀਟਿਊਸ਼ਨ ਨੇ ਹਰ ਬੰਦੇ ਨੂੰ ਇੱਥੇ ਇੰਡੀਆ ਦੇ ਵਿੱਚ ਰਾਈਟ ਦਿੱਤਾ ਹੈ ਆਪਣੇ ਰਿਲੀਜਨ ਨੂੰ ਮੰਨਣ ਦਾ, ਉਹਦੇ ਵਿੱਚ ਇੱਕ ਇੰਟਰਫੇਰੈਂਸ ਵੀ ਹੈ ਜੇ ਇੱਕ ਸਾਈਡ ਤੋਂ ਦੇਖੀਏ ਤਾਂ। ਇਹ ਚੀਜ਼ ਗਲਤ ਹੈ ਕਿ ਕਿਸੇ ਦੇ ਰਿਲੀਜਨ 'ਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਜਦੋਂ ਸ਼ਰੀਆ ਲਾਅ ਬਣਿਆ ਹੋਇਆ, ਉਹਨਾਂ ਨੇ ਸਭ ਕੁਝ ਡਿਸਾਈਡ ਕੀਤਾ ਹੋਇਆ, ਜਦੋਂ ਇਹ ਚੀਜ਼ ਗਲਤ ਹੈ ਆਲਰੇਡੀ ਤਾਂ ਸਰਕਾਰ ਕਿਉਂ ਕੁੱਦ ਰਹੀ ਹੈ ਇਹਦੇ ਵਿੱਚ? ਠੀਕ ਹੈ, ਉਹ ਕਹਿੰਦੇ ਅਸੀਂ ਔਰਤਾਂ ਦੇ ਹੱਕ ਦਾ ਮੁੱਦਾ ਉਠਾ ਰਹੇ ਹਾਂ ਕਿ ਔਰਤਾਂ ਨੂੰ ਮਤਲਬ ਦਬਾਇਆ ਜਾ ਰਿਹਾ ਇਸਲਾਮ ਦੇ ਵਿੱਚ, ਇਹ ਉਹ ਬੜੀ ਕੰਸਰਨ ਦਿਖਾ ਰਹੇ ਨੇ ਇਸ ਚੀਜ਼ 'ਚ। ਠੀਕ ਹੈ, ਤਾਂ ਇਹਦੇ ਵਿੱਚ ਇੱਕ ਚੀਜ਼ ਦੱਸੋ ਕਿ ਉਹਦੇ ਵਿੱਚ ਇੱਕ ਸਜ਼ਾ ਦੱਸੀ ਗਈ ਹੈ ਕਿ ਇਸ ਬਿੱਲ ਦੇ ਵਿੱਚ ਇਹ ਹੈ ਕਿ ਜੋ ਇੱਕ ਵਾਰੀ 'ਚ ਤਲਾਕ ਦੇਗਾ, ਤਿੰਨ ਤਲਾਕ, ਉਹ ਬੰਦੇ ਨੂੰ 3 ਸਾਲ ਦੀ ਸਜ਼ਾ ਹੈ। 3 ਸਾਲ ਦੀ ਸਜ਼ਾ, ਵੈਸੇ ਜੇ ਤਲਾਕ ਦਿੰਦਾ ਤਾਂ ਉਹਨੂੰ 3 ਮਹੀਨੇ ਦੀ ਮੁੱਦਤ ਉਹਨੂੰ ਖਰਚਾ ਦੇਣਾ ਪਏਗਾ ਔਰਤ ਨੂੰ। ਚਲੋ ਉਹਦੇ ਵਿੱਚ ਉਹ ਇੱਦਤ ਕਰੇਗੀ ਜਾਂ ਜਿਸ ਤਰ੍ਹਾਂ ਵੀ, ਉਹਨਾਂ ਦਾ 3 ਮਹੀਨੇ ਬਾਅਦ ਡਿਵੋਰਸ ਹੋ ਜਾਏਗਾ, ਚਾਹੇ ਉਹ ਆਪਣੇ ਘਰ ਬੈਠੇ ਜਾਂ ਉਸ ਬੰਦੇ ਦੇ ਘਰ ਬੈਠੇ। ਲੇਕਿਨ ਇੱਥੇ ਬੰਦਾ ਸਿੱਧਾ ਜੇਲ੍ਹ 'ਚ ਜਾਏਗਾ 3 ਸਾਲ। 3 ਸਾਲ ਉਹ ਔਰਤ ਜੇ ਬੱਚਿਆਂ ਵਾਲੀ ਹੈ ਜਾਂ ਉਹਨੂੰ ਕੋਈ ਵੀ ਪਿੱਛੇ ਦੇਖਣ ਵਾਲਾ ਨਹੀਂ, ਉਹਦਾ ਖਰਚਾ ਕੌਣ ਉਠਾਏਗਾ? ਬੰਦਾ ਤਾਂ ਜੇਲ੍ਹ ਦੇ ਵਿੱਚ ਬੈਠਾ ਹੈ, ਖਰਚਾ ਉਹੀ ਉਹਨੇ ਹੀ ਦੇਣਾ ਸੀ ਨਾ, ਉਹ ਖਰਚਾ ਦੇ ਸਕਦਾ। ਅਤੇ ਇਸ ਚੀਜ਼ ਦੇ ਵਿੱਚ ਤਾਂ ਔਰਤ ਦਾ ਮਤਲਬ ਕੋਈ ਤਰੱਕੀ ਜਾਂ ਕਿਸੇ ਕਿਸਮ ਦਾ ਉਹਨਾਂ ਦੇ ਹੱਕਾਂ ਦੀ ਗੱਲ ਤਾਂ ਨਹੀਂ ਹੋ ਰਹੀ, ਉਲਟਾ ਔਰਤ ਦਾ ਹੀ ਨੁਕਸਾਨ ਹੋ ਰਿਹਾ ਇੱਥੇ। ਤਾਂ ਇਹ ਇਸਲਾਮ ਦੇ ਵਿੱਚ ਮਤਲਬ ਠੀਕ ਹੈ, ਰਾਈਟ ਹੈ, ਠੀਕ ਹੈ, ਤੁਸੀਂ ਚੱਲ ਰਹੇ ਹੋ, ਠੀਕ ਹੈ, ਔਰਤ ਵੀ ਤਲਾਕ ਲੈ ਸਕਦੀ ਹੈ, ਬੰਦਾ ਵੀ ਲੈ ਸਕਦਾ ਹੈ। ਇਹ ਸਿਰਫ ਬੰਦੇ ਦੇ ਉੱਪਰ ਨਹੀਂ ਹੈ ਕਿ ਮਰਦ ਹੀ ਤਲਾਕ ਦੇਗਾ। ਔਰਤ ਨਹੀਂ ਸੈਟਿਸਫਾਈ ਹੈ, ਮਤਲਬ ਉਹਨੂੰ ਕੋਈ ਦਿੱਕਤ ਹੈ, ਉਹ ਵੀ ਖੁਲਾ ਲੈ ਸਕਦੀ ਹੈ। ਦੋਨਾਂ ਨੂੰ ਹੱਕ ਦਿੱਤਾ ਗਿਆ ਇਸਲਾਮ ਦੇ ਵਿੱਚ। ਤੇ ਇਹ ਚੀਜ਼ ਤਾਂ ਨਾਜਾਇਜ਼ ਹੈ ਟੋਟਲੀ ਕਿ ਇੱਕ ਵਾਰੀ 'ਚ ਤਲਾਕ ਦੇਣਾ ਬਿਲਕੁਲ ਗਲਤ ਹੈ। ਸਰਕਾਰ ਹਾਂ ਜੇ ਕੁਝ ਕਰਨਾ ਚਾਹ ਰਹੀ ਹੈ ਔਰਤਾਂ ਦੇ ਹੱਕ ਦੇ ਵਿੱਚ ਤਾਂ ਹੋਰ ਵੀ ਬੜਾ ਕੁਝ ਹੈ, ਐਜੂਕੇਸ਼ਨ ਹੈ, ਉਹਨਾਂ ਦੀ ਜੋਬ ਦੇ ਰਿਗਾਰਡਿੰਗ ਉਹ ਕੁਝ ਕਰ ਸਕਦੀ ਹੈ। ਚਲੋ ਇਹ ਨਹੀਂ ਕਰ ਸਕਦੀ ਤਾਂ ਇੰਨਾ ਹੀ ਕਰ ਲਿਆ ਐਟਲੀਸਟ, ਜੋ ਇਸਲਾਮਿਕ ਸਾਡੀ ਫਾਊਂਡੇਸ਼ਨ ਜੋ ਵੀ ਕੁਝ ਬਣੀਆਂ ਹੋਈਆਂ ਨੇ ਜਾਂ ਔਰਤਾਂ ਦੀ ਕੋਈ ਫਾਊਂਡੇਸ਼ਨ ਬਣੀਆਂ ਹੋਈਆਂ ਨੇ, ਉਹਨਾਂ ਨੂੰ ਇਨਵੋਲਵ ਕਰਕੇ ਉਹਨਾਂ ਦੀ ਵੀ ਵਿੱਚ ਸਲਾਹ ਲਏ, ਉਹਨਾਂ ਨੂੰ ਵੀ ਬਿਠਾਏ ਕਿ ਕੀ ਇਹਦਾ ਹੱਲ ਹੋ ਸਕਦਾ ਜਿਹਦੇ ਵਿੱਚ ਔਰਤ ਦਾ ਵਾਕਈ ਫਾਇਦਾ ਹੋਏ।